ਦੋ ਪੁਲਿਸ ਵਾਲੇ ਜਿਹੜੇ ਕਿ ਜ਼ਖਮੀ ਹੋਏ ਨੇ, ਇੱਕ ਦੇ ਲੱਤ ਵੀ ਗੋਲੀ ਲੱਗੀ ਹੈ ਅਤੇ ਦੂਸਰੇ ਦੇ ਬਾਂਹ ਵਿੱਚ। ਤਾਂ ਦੋਸਤੋ, ਗੱਲ ਇੱਥੇ ਇਹ ਨਹੀਂ ਹੈ ਕਿ ਪੁਲਿਸ ਤਾਂ ਆਪਣਾ ਕੰਮ ਕਰ ਰਹੀ ਸੀ, ਅਸੀਂ ਇਹ ਨਹੀਂ ਕਹਿੰਦੇ ਵੀ ਪੁਲਿਸ ਆਪਣਾ ਕੰਮ ਸਹੀ ਨਹੀਂ ਕਰ ਰਹੀ। ਪੁਲਿਸ ਇੰਸਪੈਕਟਰ ਦੱਸ ਦੇਣਾ ਕਿ ਪੁਲਿਸ ਇੰਸਪੈਕਟਰ ਜਿਹੜੇ ਸੀ ਉਹ ਬੜੇ ਪਿਆਰ ਨਾਲ ਸਮਝਾ ਰਹੇ ਸੀ ਪਹਿਲਾਂ ਆਲੇ ਦੁਆਲੇ ਲੋਕਾਂ ਨੂੰ ਵੀ ਤੁਸੀਂ ਇੱਥੇ ਨਸ਼ਾ ਕਿਉਂ ਵੇਚਣ ਦਿੰਦੇ ਹੋ, ਰੋਕਦੇ ਕਿਉਂ ਨਹੀਂ, ਤੁਹਾਡੇ ਛੋਟੇ ਛੋਟੇ ਬੱਚੇ ਨੇ। ਪਰ ਨਸ਼ਾ ਤਸਕਰਾਂ ਨੇ ਉਲਟਾ ਪੁਲਿਸ ਵਾਲਿਆਂ ਤੇ ਹੀ ਅਟੈਕ ਕਰ ਦਿੱਤਾ ਤੇ ਬਹੁਤ ਹੀ ਮੰਦਭਾਗੀ ਖਬਰ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸਿਲਸਿਲਾ ਸ਼ੁਰੂ ਹੋਇਆ ਲੁਧਿਆਣਾ ਤੋਂ, ਇੱਕ ਸਰਪੰਚ ਸਾਹਿਬ ਸਾਹਮਣੇ ਆਏ, ਜਿਨ੍ਹਾਂ ਤੋਂ ਬਾਅਦ ਵੀਡੀਓ ਵਾਇਰਲ ਹੋਈ ਤਾਂ ਭਗਵੰਤ ਮਾਨ ਸਾਡੇ ਸੀਐਮ ਸਾਹਿਬ ਸਾਹਮਣੇ ਆਏ, ਉੱਥੇ ਪੀਲਾ ਪੰਜਾ ਚੱਲਿਆ। ਫਿਰ ਦੂਜੀ ਘਟਨਾ ਆਈ ਪਟਿਆਲਾ ਵਿੱਚ ਪੀਲਾ ਪੰਜਾ ਚੱਲਿਆ। ਅਸੀਂ ਮੰਨਦੇ ਹਾਂ ਕਿ ਪੀਲਾ ਪੰਜਾ ਚਲਾਉਣਾ ਵੀ ਠੀਕ ਨਹੀਂ ਹੈ ਕਿਉਂਕਿ ਇਹ ਵੀ ਕਾਨੂੰਨ ਦੇ ਅੰਡਰ ਨਹੀਂ ਆਉਂਦਾ, ਪਰ ਹਾਂ ਇਹ ਸਾਰੇ ਤਰਕ ਦਿੱਤੇ ਗਏ ਨੇ ਕਿਉਂਕਿ ਪੰਚਾਇਤਾਂ ਦੇ ਮਤੇ ਦੇ ਨਾਲ ਪਾਸ ਕੀਤੇ ਗਏ ਸੀ। ਇਹ ਜਗ੍ਹਾ ਸੀ ਜਿਹੜੀਆਂ ਉਹ ਲੋਕਾਂ ਦੇ ਜਿਹੜੇ ਸਰਪੰਚ ਪੰਚ ਸੀ ਉਹਨਾਂ ਨੇ ਲਿਖਤੀ ਦਿੱਤਾ ਪੁਲਿਸ ਨੂੰ ਵੀ ਇਹਨਾਂ ਤੇ ਕਾਰਵਾਈ ਕਰੋ, ਇਹ ਜ਼ਮੀਨਾਂ ਇਹਨਾਂ ਨੇ ਪੈਸਿਆਂ ਨਾਲ ਬਣਾਈਆਂ ਹੋਈਆਂ ਦੋ ਨੰਬਰ ਦੇ ਨਾਲ। ਸਬੂਤ ਮਿਲਣ ਤੋਂ ਬਾਅਦ ਪੁਲਿਸ ਨੇ ਕੀਤੀ ਹੈ ਕਾਰਵਾਈ। ਹਾਲਾਂਕਿ ਨਸ਼ਾ ਤਸਕਰ ਨਹੀਂ ਮੰਨ ਰਹੇ, ਕੀ ਕਰ ਸਕਦੇ ਹਾਂ ਇਸ ਪੂਰੇ ਤੇ ਵਿਸ਼ੇ ਤੇ ਗੱਲਬਾਤ ਕਰਾਂਗੇ ਕਿਉਂਕਿ ਸਾਡੀ ਜਿਹੜੀ ਨੌਜਵਾਨੀ ਹੈ, ਸਾਡੇ ਛੋਟੇ ਛੋਟੇ ਬੱਚੇ ਹੈ, ਉਹਨਾਂ ਦੀ ਜ਼ਿੰਦਗੀਆਂ ਹੁਣ ਦਾਅ ਤੇ ਨੇ। ਅਸੀਂ ਵੀ ਚਾਹੁੰਦੇ ਹਾਂ ਕਿ ਨਸ਼ਾ ਖਤਮ ਹੋਵੇ। ਤਾਂ ਇਸ ਪੂਰੇ ਤਰਕ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਹੈ ਰਜਿੰਦਰ ਜੀ ਮਾਨਸਾ ਤੋਂ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਜੀ ਰਜਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਸਰ, thank you.
Rajinder ਜੀ, ਮਾਫੀ ਚਾਹਨਾ, ਮੈਂ ਥੋੜਾ ਨਾ ਜਜ਼ਬਾਤੀ ਹੋ ਕੇ ਥੋੜਾ ਜਲਦੀ ਬੋਲ ਰਿਹਾ, ਮਾਫੀ ਚਾਹਨਾ ਆਪਣੇ ਸਰੋਤਿਆਂ ਤੋਂ, ਤੁਹਾਡੇ ਤੋਂ ਵੀ। ਪਰ ਮੁੱਦਾ ਹੀ ਦੇਖੋ ਅਜਿਹਾ ਹੈ ਕਿ ਆਪਣੇ ਘਰ ਘਰ ਦੇ ਬਾਹਰ ਨਸ਼ਾ ਵਿਕ ਰਿਹਾ ਹੈ। ਡਾਕਟਰ ਸਾਹਿਬ,
ਨਹੀਂ, ਕੋਈ ਨਾ ਜੀ, ਕੋਈ ਨਾ, ਦੱਸੋ, ਹੁਕਮ ਕਰੋ।
ਡਾਕਟਰ ਸਾਹਿਬ, ਕੀ ਪੰਜਾਬ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਹੈ, ਠੀਕ ਹੈ, ਦੇਰ ਆਏ ਦਰੁਸਤ ਆਏ, ਮੰਨਦੇ ਹੋ ਨਾ?
ਦੇਖੋ ਜੀ, ਜਿਹੜੀ ਇਹ ਨਸ਼ਾ, ਜਿਹੜਾ ਇੱਕ ਨਸ਼ੇ ਦੀ ਪ੍ਰੋਬਲਮ ਹੈ ਨਾ, ਇਹ ਕੋਈ ਇਕੱਲੇ ਪੰਜਾਬ ਪੱਧਰ ਦੀ ਥੋੜੀ ਹੈ ਜੀ, ਇਹ ਤਾਂ ਇੰਟਰਨੈਸ਼ਨਲ ਪੱਧਰ ਦੀ ਹੈ ਜੀ।
ਜੀ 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 ਜੀ
ਇਹ ਜਿਹੜਾ ਨਸ਼ੇ ਦਾ ਮੁੱਦਾ ਹੈ, ਇਹ ਕੋਈ ਇਕੱਲੇ ਪੰਜਾਬ ਦਾ ਜਾਂ ਕਿਸੇ ਖਿੱਤੇ ਦਾ ਨਹੀਂ ਹੈਗਾ, ਇਹ ਦੁਨੀਆ ਪੱਧਰ ਦਾ ਮਸਲਾ ਹੈ।
ਜੀ ਜੀ
ਕਿਉਂਕਿ ਜਿਹੜੀਆਂ ਸਰਕਾਰਾਂ ਨੇ ਉਹ ਦੋ ਚੀਜ਼ਾਂ ਤੇ ਚੱਲਦੀਆਂ ਨੇ, ਇੱਕ ਗੈਰ ਕਾਨੂੰਨੀ ਹਥਿਆਰ ਤੇ ਦੂਜਾ ਨਸ਼ਾ।
ਜੀ ਜੀ ਸਹੀ ਗੱਲ
ਸਰਕਾਰ ਗਿੱਲੇ ਨਸ਼ੇ ਗਾਹਾਂ ਦੋ ਕਿਸਮ ਦੇ ਨੇ, ਇੱਕ ਗਿੱਲਾ ਨਸ਼ਾ, ਇੱਕ ਸੁੱਕਾ ਨਸ਼ਾ।
ਜੀ।
ਸਰਕਾਰ ਜਿਹੜੀ ਚੱਲਦੀ ਹੁੰਦੀ ਹੈ ਉਹ ਗਿੱਲੇ ਨਸ਼ੇ ਤੇ ਚੱਲਦੀ ਹੈ, ਜਿਹੜੀ ਬਿਊਰੋਕ੍ਰੇਸੀ ਹੁੰਦੀ ਹੈ ਉਹ ਸੁੱਕੇ ਨਸ਼ੇ ਤੇ ਚੱਲਦੀ ਹੁੰਦੀ ਹੈ। ਸੁੱਕੇ ਨਸ਼ੇ ਦੇ ਵਿੱਚ ਅਫੀਮ, ਚਰਸ, ਗਾਂਜਾ, ਇਹ ਚੀਜ਼ਾਂ ਆ ਜਾਂਦੀਆਂ ਨੇ। ਗਿੱਲੇ ਨਸ਼ੇ ਦੇ ਵਿੱਚ ਸ਼ਰਾਬ ਆ ਜਾਂਦੀ ਹੈ, ਜਿਹਦੇ ਵਿੱਚ
ਡਾਕਟਰ ਸਾਹਿਬ, ਇਹ ਦੇਖੋ, ਮੈਂ ਇੱਕ ਇੱਕ ਮਾਫੀ ਚਾਹੁੰਦਾ, ਤੁਹਾਨੂੰ ਰੋਕ ਰਿਹਾ, ਤੁਹਾਡਾ ਤਖਤ ਵੀ ਮੈਂ ਲਾਂਗਾ ਪੂਰਾ। ਜਿਹੜੀ ਇੱਕ ਵੀਡੀਓ ਵਾਇਰਲ ਹੋਈ ਤੁਸੀਂ ਵੀ ਦੇਖੀ ਹੋਣੀ, ਉਹ ਲੁਧਿਆਣਾ ਜ਼ਿਲ੍ਹੇ ਦੀ ਵੀਡੀਓ ਸੀਗੀ ਤੇ ਉਹਦੇ ਵਿੱਚ ਜਿਹੜਾ ਸਰਪੰਚ ਨੇ ਆਵਾਜ਼ ਉਠਾਈ, ਉਹ ਜਨਾਨੀ ਸ਼ਰੇਆਮ ਸਰਪੰਚ ਨੂੰ ਇੰਨਾ ਮੰਦਾ ਭਾਗਾ ਬੋਲ ਰਹੀ ਹੈ ਕਿ ਹਾਂ, ਕਹਿੰਦੀ ਇਸ ਤਰ੍ਹਾਂ ਕੰਮ ਕਰਾਂਗੇ, ਰੋਕ ਲਓ, ਤੁਸੀਂ ਰੋਕੋ ਆਪਣੇ ਬੱਚਿਆਂ ਨੂੰ, ਇਸ ਤਰ੍ਹਾਂ ਕੰਮ ਕਰਾਂਗੇ, ਸ਼ਰੇਆਮ ਕਰਾਂਗੇ। ਜਿਹੜੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਹਾਲਾਂਕਿ ਸਰਪੰਚ ਸਾਹਿਬ ਨੇ ਮੀਡੀਆ ਦਾ ਵੀ ਧੰਨਵਾਦ ਕੀਤਾ ਸੀ, ਸ਼ੁਕਰਗੁਜ਼ਾਰ ਹਾਂ ਮੀਡੀਆ ਦੇ ਜਿਨ੍ਹਾਂ ਨੇ ਉਹਦੀ ਆਵਾਜ਼ ਉਠਾਈ। ਤੇ ਉਸ ਤੋਂ ਬਾਅਦ ਸਰਪੰਚ ਸਾਹਿਬ ਦੀ ਜਿਹੜੀ ਗੱਲ ਸੀਐਮ ਸਾਹਿਬ ਨੇ ਖੁਦ ਫੋਨ ਕਰਕੇ ਉਹ ਜਨ ਦੇ ਘਰ ਐਕਸ਼ਨ ਕੀਤਾ, ਉਹ ਮੀਆਂ ਬੀਬੀ ਦੋਨੋਂ ਹੁਣ ਹਿਰਾਸਤ 'ਚ ਨੇ।
ਦੇਖੋ ਜੀ, ਕਾਰਵਾਈ ਤਾਂ ਹੋਈ ਹੈ, ਚੰਗੀ ਗੱਲ ਹੈ, ਕਾਰਵਾਈ ਹੋਣੀ ਚਾਹੀਦੀ ਹੈ, ਪਰ ਉਹਨਾਂ ਦੇ ਵਿੱਚ ਬੋਲਦਾ ਕੀ ਸੀ? ਬਿਹਤਰ ਹੁੰਦਾ ਜੇ ਨਾਲ ਉਹਦੇ ਉੱਤੇ ਵੀ ਕਾਰਵਾਈ ਹੁੰਦੀ।
ਜੀ।
ਉਹਦੇ ਵਿੱਚ ਕੋਈ ਅਫਸਰ ਬੋਲਦਾ, ਉਹਦੇ ਵਿੱਚ ਕੋਈ ਪੁਲਿਸ ਬੋਲਦੀ ਹੈ, ਉਹਦੇ ਵਿੱਚ ਕੋਈ ਸਰਕਾਰ ਬੋਲਦੀ ਹੈ, ਜਾਂ ਕੋਈ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਕੋਈ ਹੈ ਉਹ ਕੋਈ ਬੋਲਦਾ, ਜੇ ਲੋਕਾਂ ਦੇ ਸਾਹਮਣੇ ਉਹ ਵੀ ਨੰਗਾ ਹੁੰਦਾ ਤਾਂ ਬਹੁਤ ਵਧੀਆ ਹੁੰਦਾ।
ਡਾਕਟਰ ਸਾਹਿਬ, ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਦੇਖੋ ਚਿੱਟੇ ਦਾ ਨਸ਼ਾ ਖਾ ਰਿਹਾ ਪੰਜਾਬ ਨੂੰ, ਇਹ ਯਾਨੀ ਕਿ ਛੇਵਾਂ ਦਰਿਆ ਸਾਰੇ ਜਾਣਦੇ ਬਣ ਚੁੱਕਿਆ, ਘਰ ਘਰ ਪਹੁੰਚ ਗਿਆ, ਕੀ ਤੁਹਾਨੂੰ ਲੱਗਦਾ ਨਹੀਂ ਵੀ ਪੰਜਾਬ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ? ਜਿਹੜੇ ਰਵਾਇਤੀ ਨਸ਼ੇ ਹੈ, ਮੈਂ ਕਿਸੇ ਨਸ਼ੇ ਨੂੰ ਪ੍ਰਮੋਟ ਨਹੀਂ ਕਰਦਾ, ਪਰ ਇਹਨੂੰ ਪੋਸਤ ਕਿਹਾ ਜਾਂਦਾ, ਅਫੀਮ ਕਿਹਾ ਜਾਂਦਾ। ਜਿਵੇਂ ਪਹਿਲਾਂ ਦੇਖੋ ਲਾਇਸੈਂਸ ਬੰਦੇ ਸੀ, ਮੈਨੂੰ ਯਾਦ ਹੈ ਮੈਂ ਛੋਟਾ ਹੁੰਦਾ ਸੀ, ਮੇਰੇ ਦਾਦਾ ਜੀ ਲੈਣ ਜਾਂਦੇ ਸੀ ਹਸਪਤਾਲ ਚੋਂ, ਕੀ ਉਹ ਨਸ਼ਿਆਂ ਸ਼ੁਰੂ ਹੋ ਜਾਣ ਤਾਂ ਜਿਹੜੀ ਸਭ ਤੋਂ ਵੱਡਾ ਘੁਣ ਲੱਗਿਆ ਚਿੱਟੇ ਦਾ, ਲੋਕ ਸ਼ਰਾਬ ਦੇ ਵਿੱਚ ਡੁੱਬ ਰਹੇ ਨੇ, ਇਹ ਚੀਜ਼ਾਂ ਬੰਦ ਹੋ ਸਕਦੀਆਂ ਨੇ, ਇਹ ਘਟ ਸਕਦੀਆਂ ਨੇ?
ਦੇਖੋ ਜੀ, ਉਹ ਸ਼ਰਾਬ ਸ਼ਰਾਬ ਦੇ ਵਿੱਚ ਡੁੱਬ ਰਹੇ ਨੇ ਲੋਕ ਜੀ। ਸ਼ਰਾਬ ਦਾ ਪਰਸੋਂ ਦਾ ਆਪਾਂ ਮਤਾ ਪਾ ਕੇ ਹਟਿਆ ਵਿਧਾਨ ਸਭਾ ਦੇ ਵਿੱਚ ਗਿਆਰਾਂ ਹਜ਼ਾਰ ਵੀਹ ਕਰੋੜ ਰੁਪਏ ਦੀ ਸ਼ਰਾਬ ਵੇਚਣੀ ਹੈ ਆਪਾਂ।
ਜੀ, ਜੀ ਜੀ
ਆਪਾਂ ਵੇਚਾਂਗੇ ਸਾਰੇ ਰਲ ਕੇ, ਕਿਉਂਕਿ ਆਪਣੀ ਸਰਕਾਰ ਬਣਾਈ ਹੋਈ, ਆਪਣੀ ਮਨ ਭਾਉਂਦੀ ਸਰਕਾਰ ਹੈ, ਆਪਣੀ ਸਰਕਾਰ ਵੇਚੂਗੀ। ਗਿਆਰਾਂ ਹਜ਼ਾਰ ਵੀਹ ਕਰੋੜ ਰੁਪਏ ਦੀ ਸ਼ਰਾਬ ਵੇਚਾਂਗੇ। ਜਿਹੜੇ ਪਿੰਡਾਂ ਦੇ ਵਿੱਚ, ਜਿਹੜੇ ਜਿਹੜੇ ਖੇਤਾਂ ਦੇ ਵਿੱਚ ਘਰ ਰਹਿੰਦੇ ਸੀ, ਉਹਨਾਂ ਨੂੰ ਅਲਾਉਡ ਸੀਗੀਆਂ ਨੌ ਬੋਤਲਾਂ ਅਸੀਂ ਉਹਨਾਂ ਨੂੰ ਛੱਤੀ ਬੋਤਲਾਂ ਅਲਾਉਡ ਕੀਤੀਆਂ ਨੇ।
ਹੂੰ ਜੀ,
ਇੱਕ ਪਾਸੇ ਤਾਂ ਅਸੀਂ ਨਸ਼ਾ ਬੰਦ ਕਰਨ ਦੀ ਮੁਹਿੰਮ ਚਲਾਈ ਹੋਈ ਹੈ, ਦੂਜੇ ਪਾਸੇ ਅਸੀਂ ਨਸ਼ੇ ਦੇ ਪਰਮਿਟ ਦੇ ਰਹੇ ਹਾਂ।
ਯਾਨੀ ਕਿ ਸਰਕਾਰ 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 ਨਸ਼ਾ ਸਰਕਾਰ ਨਸ਼ਾ ਵਧਾ ਰਹੀ ਹੈ, ਯਾਨੀ ਕਿ ਤੁਸੀਂ ਸਾਫ਼ ਕਹਿਣਾ ਚਾਹੁੰਦੇ ਹੋ, ਮੈਂ ਤੁਹਾਡੇ ਤਰ੍ਹਾਂ ਨਾਲ ਸਹਿਮਤ ਹਾਂ, ਮੇਰਾ ਵੀ ਵਿਚਾਰ ਇਹੀ ਹੈ, ਸਰਕਾਰ ਯਾਨੀ ਕਿ ਸ਼ਰਾਬ ਦੇ ਜ਼ਰੀਏ ਘਰ ਘਰ ਨਸ਼ਾ ਪਹੁੰਚਾਉਣਾ ਚਾਹੁੰਦੀ ਹੈ।
ਪਹੁੰਚਾ ਤਾਂ ਦਿੱਤਾ ਜੀ, ਪਹੁੰਚੀ ਤਾਂ ਇਹ ਕੋਈ ਕੱਲੀ ਸਾਡੀ ਸਰਕਾਰ ਨੇ, ਭਗਵੰਤ ਮਾਨ ਸਾਹਿਬ ਨੇ ਨਹੀਂ ਪਹੁੰਚਾਇਆ, ਇਹ ਪਿਛਲੀਆਂ ਸਰਕਾਰਾਂ ਦਾ ਪਹੁੰਚਾਇਆ ਹੋਇਆ ਹੈ।
ਜੀ, ਜੀ।
ਬਾਦਲ ਸਾਹਿਬ ਨੇ ਦਸ ਸਾਲ ਦੇ ਵਿੱਚ ਅੱਸੀ ਹਜ਼ਾਰ ਕਰੋੜ ਰੁਪਏ ਦੀ ਸ਼ਰਾਬ ਲੋਕਾਂ ਦੇ ਘਰੇ ਪਹੁੰਚਾਈ।
ਜੀ।
ਕੈਪਟਨ ਸਾਹਿਬ ਨੇ ਲਗਭਗ ਪੰਜਾਹ ਹਜ਼ਾਰ ਕਰੋੜ ਰੁਪਏ ਦੀ ਸ਼ਰਾਬ ਪਹੁੰਚਾਈ ਪੰਜ ਸਾਲ। ਅਸੀਂ ਤਾਂ ਹਜੇ ਤੀਹ ਹਜ਼ਾਰ ਕਰੋੜ ਰੁਪਏ ਦੀ ਸ਼ਰਾਬ ਹੀ ਪਹੁੰਚਾਈ ਹੈ। ਤੇ ਜਦੋਂ ਘਰ ਘਰ ਇਹ ਸ਼ਰਾਬ ਪਹੁੰਚੀ, ਤੁਸੀਂ ਫੇਰ ਦੇਖਿਓ ਕਿਵੇਂ ਬੈਂਗਣੀ ਉਗੜਦੀ ਹੈ।
ਪਰ ਡਾਕਟਰ ਸਾਹਿਬ, ਆਪਾਂ ਹਰ ਵਾਰ ਇੱਕ ਟੌਪਿਕ ਤੇ ਗੱਲ ਕਰਦੇ ਹੁੰਦੇ, ਮੈਂ ਉੱਥੇ ਵੀ ਜਾਣਾ ਚਾਹੁੰਦਾ ਤੁਹਾਡੇ ਨਾਲ ਖੁੱਲ੍ਹ ਕੇ, ਜਿਹੜੀ ਕਿ ਦੇਖੋ ਨਸ਼ਾ ਮੁਕਤੀ ਕੇਂਦਰ ਖੋਲ੍ਹੇ ਗਏ ਨੇ ਸਰਕਾਰਾਂ ਵੱਲੋਂ, ਉਹਦੇ ਵਿੱਚ ਗੋਲੀਆਂ ਦਿੱਤੀਆਂ ਜਾਂਦੀਆਂ ਨੇ, ਉਹ ਤੁਹਾਨੂੰ ਜ਼ਿਆਦਾ ਪਤਾ ਹੋਣਾ ਕਿਉਂਕਿ ਤੁਹਾਡੀ ਇਹ ਲਾਈਨ ਹੈ, ਉਹ ਉਹ ਗੋਲੀ ਵੀ ਕਹਿੰਦੇ ਯਾਨੀ ਕਿ ਹਾਨੀਕਾਰਕ ਹੈ।
ਦੇਖੋ ਜੀ, ਬੂਫਰੀਨੋਰਫਿਨ ਹੈ, ਹਾਨੀਕਾਰਕ ਤਾਂ ਹੈਗੀ ਹੈ ਕਿਡਨੀ ਤੇ, ਕਹਿੰਦੇ ਆ ਵੀ ਉਹਦਾ ਸਾਈਡ ਇਫੈਕਟ ਹੈ। ਗੱਲ ਕਰ, ਸਰਕਾਰਾਂ ਮੰਨਦੀਆਂ ਨੇ, ਸਰਕਾਰਾਂ ਆਰਡਰ ਤੇ ਬਣਵਾਉਂਦੀਆਂ ਨੇ। ਪਿਛਲੇ ਵਾਰੀ ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਤਾਂ ਪਚੱਤਰ ਤੋਂ ਅੱਸੀ ਹਜ਼ਾਰ ਗੋਲੀ ਬੂਫਰੀਨੋਰਫਿਨ ਦੀ ਗਾਇਬ ਹੀ ਹੋ ਗਈ ਸੀ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ।
ਜੀ ਜੀ ਇਹ ਦੇਖੋ, ਇਹ ਸਰਕਾਰਾਂ ਫਿਰ ਇਹ ਜੇ ਤੁਸੀਂ ਕਹਿ ਰਹੇ ਹੋ ਵੀ ਇਹ ਗੋਲੀ ਠੀਕ ਨਹੀਂ ਹੈ, ਮੈਂ ਵੀ ਮੰਨਦਾ, ਕਿਉਂਕਿ ਮੇਰੇ ਕੋਲ ਵੀ ਕਈ ਅਜਿਹੇ ਮੈਨੂੰ ਵਿਅਕਤੀ ਮਿਲੇ ਨੇ, ਉਹ ਕਹਿੰਦੇ ਵੀ ਸਾਨੂੰ ਦੌਰੇ ਪੈਂਦੇ ਨੇ, ਸਾਨੂੰ ਉਲਟੀਆਂ ਆਉਂਦੀਆਂ, ਅਸੀਂ ਰਾਤ ਨੂੰ ਕਹਿੰਦੇ ਯਾਨੀ ਕਿ ਗਿਰ ਜਾਂਦੇ ਹਾਂ, ਘਰਾਂ 'ਚ ਦੌਰੇ ਪੈ ਜਾਂਦੇ ਆ। ਫਿਰ ਸਰਕਾਰਾਂ ਇਹੋ ਜਿਹੀਆਂ ਦਵਾਈਆਂ ਕਿਉਂ ਬਣਾਉਂਦੀਆਂ?
ਇੱਕ ਖਤਰਨਾਕ ਨਸ਼ੇ ਨੂੰ ਛੁਡਾਉਣ ਦੇ ਵਾਸਤੇ ਇੱਕ ਹੋਰ ਉਹ ਤੋਂ ਵੱਧ ਖਤਰਨਾਕ ਨਸ਼ਾ ਵੰਡਣ ਲੱਗ ਜਾਵੇ, ਕੋਈ ਬਹੁਤੀ ਸਿਆਣਪ ਵਾਲੀ ਗੱਲ ਨਹੀਂ।
ਤੇ ਮੈਂ ਵਾਪਸ ਆਨਾ, ਦੇਖੋ ਪੀਲੇ ਪੰਜੇ ਤੇ, ਪੀਲਾ ਪੰਜਾ ਤੋੜਨਾ ਜਾਏ ਜਾਇਜ਼ ਜਾਂ ਘਰ ਤੋੜਨੇ?
ਦੇਖੋ ਜੀ, ਪੀਲਾ ਪੰਜਾ ਜੇ ਤਾਂ ਕਿਸੇ ਵੱਡੇ ਤੇ ਵੱਡੇ ਵੱਡੇ ਕਿਸੇ ਵੱਡੇ ਮਗਰਮੱਛ ਦੇ ਉੱਤੇ ਪੀਲਾ ਪੰਜਾ ਚੱਲਿਆ ਹੁੰਦਾ ਤਾਂ ਅੱਜ ਬਹਿ ਜਾ ਬਹਿ ਜਾ ਹੁੰਦੀ, ਅੱਜ ਥੂ ਥੂ ਹੁੰਦੀ ਹੈ। ਇਸੇ ਕਰਕੇ ਹੁੰਦੀ ਹੈ ਕਿਉਂਕਿ ਕੋ ਕੋਈ ਬਹੁਤ ਜਿਹੜਾ ਉਹ ਘਰ ਲੋਕਾਂ ਨੇ ਦੇਖਿਆ ਟੀਵੀ ਤੇ ਢਹਿੰਦਾ ਹੋਇਆ, ਕੋਈ ਬਹੁਤਾ ਵੱਡਾ ਘਰ ਤਾਂ ਇਹ ਨਹੀਂ ਸੀ, ਜਾਂ ਕੋਈ ਵੱਡੀ ਕੋਈ ਵੱਡੀ ਬਾਹਲੀ ਮੱਛਲੀ ਕੋਈ ਬਹੁਤ ਜ਼ਿਆਦਾ ਵੱਡੀ ਹੋਵੇ। ਉਹ ਬਿਹਤਰ ਤਾਂ ਇਹ ਸੀ ਵੀ ਜੇ ਕਰਪਸ਼ਨ ਵਾਲਿਆਂ ਦੇ ਉੱਤੇ ਵੀ ਪੰਜਾ ਚੱਲਦਾ, ਜਿਹੜਾ ਕਰਪਸ਼ਨ ਦੇ ਜਿਹੜੇ ਮੁਲਾਜ਼ਮ ਨੇ, ਜਿਹੜੇ ਅਫਸਰ ਨੇ ਤਨਖਾਹ ਦੇ ਮੁਤਾਬਕ ਬਿਲਡਿੰਗ ਪਾਈ ਹੋਈ ਹੈ, ਉਹ ਬਿਲਡਿੰਗਾਂ ਦਾ ਉੱਤੇ ਪੰਜਾ ਚੱਲਦਾ ਤਾਂ ਅੱਜ ਬੱਲਾ ਬੱਲੇ ਹੁੰਦੀ।
ਜੀ। ਹਰਜਿੰਦਰ ਜੀ, ਦੇਖੋ ਜਿਹੜਾ ਇਹ ਕਦਮ ਚੁੱਕਿਆ ਗਿਆ ਹੈ, ਠੀਕ ਹੈ, ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਘਰ ਟੁੱਟੇ। ਤੁਸੀਂ ਸਹੀ ਕਿਹਾ ਕਿ ਦੇਖੋ ਛੋਟੇ ਲੋਕਾਂ ਦੇ ਘਰ ਟੁੱਟ ਰਹੇ ਨੇ ਤੇ ਜਿਹੜੀਆਂ ਵੱਡੀਆਂ ਮੱਛੀਆਂ ਉਹ ਸਾਹਮਣੇ ਨਹੀਂ ਆ ਰਹੀਆਂ, ਉਹ ਬਚ ਜਾਂਦੀਆਂ, ਮੰਨਦੇ ਹੋ, ਲੁਕ ਜਾਂਦੀਆਂ ਨੇ।
ਉਹ ਉਹ ਵੱਡੀਆਂ ਮੱਛੀਆਂ ਤਾਂ ਇਹਨਾਂ ਦੇ ਵੀ ਇਹਨਾਂ ਜਿਹੜਾ ਇਹ ਸਿਆਸੀ ਤਲਾਅ ਹੈ ਇੱਕ ਵੱਡਾ, ਇਹਦੇ ਵਿੱਚ ਹੀ ਉਹ ਮੱਛੀਆਂ ਨੇ। ਉਹ ਕੋਈ ਵੱਡੀਆਂ ਮੱਛੀਆਂ ਕੋਈ ਕਿਤੇ ਬਾਹਰ ਨਹੀਂ ਬੈਠੀਆਂ, ਐਵੇਂ ਕਹੀ ਜਾਂਦੇ ਨੇ ਉਹ ਕੈਨੇਡਾ ਬੈਠੇ ਆ, ਉਹ ਫਲਾਨੇ ਥਾਂ ਬੈਠੇ ਆ। ਉਹ ਇਹ ਕੋਈ ਵੀ ਮਸਲਾ ਹੁੰਦਾ ਜਦੋਂ ਉਸ ਨੂੰ ਉਲਝਿਆ ਹੁੰਦਾ ਤਾਂ ਉਹਨੂੰ ਵਿਦੇਸ਼ ਦੇ ਸਿਰ ਤੇ ਨਾ ਮੜ ਦਿੰਦੇ ਨੇ, ਕਦੇ ਪਾਕਿਸਤਾਨ ਦੇ ਸਿਰ ਤੇ ਮੜ ਦਿੰਦੇ ਨੇ, ਡਰੋਨ ਦੇ ਥਰੂ ਆ ਗਿਆ, ਉਹਦੀ ਪੇਮੈਂਟ ਕਿੱਥੇ ਆ? ਜਾਂ ਤਾਂ ਡਰੋਨ ਦੇ ਥਰੂ ਜਿਹੜਾ ਚਿੱਟਾ ਕਹਿੰਦੇ ਆ ਵੀ ਪਾਕਿਸਤਾਨ ਤੋਂ ਆਇਆ, ਵੀਹ ਮੰਨ ਲਓ ਚਾਰ ਕਿਲੋ ਕਹਿੰਦੇ ਆ ਵੀ ਆ ਗਿਆ, ਉਹਦੀ ਵੀਹ ਕਰੋੜ ਰੁਪਈਆ ਪੇਮੈਂਟ ਵੀ ਨਾਲ ਫੜੀ ਜਾਵੇ, ਫੇਰ ਤਾਂ ਮੰਨੀਏ ਵੀ ਚਾਰ ਕਿਲੋ ਚਿੱਟਾ।
ਜੀ
ਉਹ ਜੇ ਕੀ ਹੈ ਨਾ ਜੀ, ਜੇ ਐਫ ਐਸ ਐਲ ਦੇ ਵਿੱਚ ਇਹਨਾਂ ਦੇ ਸੈਂਪਲ ਟੈਸਟ ਹੁੰਦੇ ਨੇ ਤਾਂ ਉਹਦੇ ਵਿੱਚ ਲੋਕਾਂ ਨੂੰ ਜਨਤਕ ਹੋਵੇ ਵੀ ਉਹਦੇ ਵਿੱਚ ਹੈ ਚਿੱਟਾ ਕਿੰਨਾ ਤੇ ਪਾਊਡਰ ਕਿੰਨਾ ਲਾ ਕੇ ਬਣਾ ਉਹ ਚਿੱਟਾ ਬਣਾਇਆ ਹੋਇਆ। ਇਹ ਇੱਕ ਜਾਂਚ ਦਾ ਵਿਸ਼ਾ, ਕਿਉਂਕਿ ਐਫ ਐਸ ਐਲ ਜਿਹੜੀਆਂ ਲੈਬੋਰਟਰੀਆਂ ਨੇ ਉਹਨਾਂ ਦੇ ਵਿੱਚ ਟੈਸਟ ਕਰਨ ਵਾਲੇ ਕੈਮੀਕਲ ਵੀ ਪੂਰੇ ਨਹੀਂ ਹਨ।
ਜੀ ਡਾਕਟਰ ਸਾਹਿਬ, ਉਹ ਤਾਂ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਆ, ਮੈਂ ਇਸ ਤੇ ਚਾਨਣਾ ਪਾਉਣਾ ਚਾਹਾਂਗਾ। ਤੁਸੀਂ ਬੜੀ ਵਧੀਆ ਗੱਲ ਕੀਤੀ ਹੈ ਲੈਬੋਰਟਰੀਆਂ ਦੀ। ਮੈਂ ਤੁਹਾਨੂੰ ਦੱਸ ਦੇਣਾ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਤੁਸੀਂ ਦੱਸਿਓ ਤਾਂ ਕਿੰਨੇ ਪਰਚੇ ਪਏ ਸੀ, ਮੈਨੂੰ ਹੁਣ ਯਾਦ ਨਹੀਂ। ਉਹਦੇ ਵਿੱਚ ਖਰੜ ਖਰੜ ਇੱਕ ਲੈਬੋਰਟਰੀ ਬਣੀ ਸਰਕਾਰੀ, ਉਹਦੇ ਵਿੱਚ ਸਾਰੇ ਕਰਮਚਾਰੀ, ਤਿੰਨ ਕਰਮਚਾਰੀ ਸੀਗੇ, ਤਿੰਨੋਂ ਦੇ ਤਿੰਨੋਂ ਟੈਸਟ ਕਰਦੇ ਸੀ ਪੈਸੇ ਦੇ ਕੇ, ਯਾਨੀ ਰਿਪੋਰਟਾਂ ਜਾਲੀ ਕੱਢਦੇ ਸੀ, ਜਿਹੜੀਆਂ ਗੋਲੀਆਂ ਤੇ ਪਾਊਡਰ ਦੇ ਪਰਚੇ ਪੈਂਦੇ ਸੀ। ਅੱਜ ਵੀ ਮੈਨੂੰ ਯਾਦ ਹੈ।
ਉਹ ਕਿਉਂਕਿ ਜੀ ਜਦੋਂ ਕੈਮੀਕਲ ਹੀ ਨਹੀਂ ਹੁੰਦਾ, ਟੈਸਟ ਕਰਨ ਵਾਲਾ ਕੈਮੀਕਲ ਹੀ ਨਹੀਂ ਲੈਬੋਰਟਰੀ ਦੇ ਵਿੱਚ ਪੂਰਾ ਹੈਗਾ ਤਾਂ ਉਹ ਟੈਸਟ ਕਿੱਥੋਂ? ਉਹ ਦੇਖ ਕੇ ਬਸ ਇੱਕ ਉਹ ਕਰ ਦਿੰਦੇ ਨੇ, ਉਹਨਾਂ ਦੀ ਮੰਨੀ ਜਾਂਦੀ ਸੀ, ਉਹਦੇ ਮੁਤਾਬਕ ਸਜ਼ਾਵਾਂ ਹੋਣ ਲੱਗ ਗਈਆਂ ਲੋਕਾਂ ਨੂੰ ਦਸ ਦਸ ਸਾਲ ਦੀਆਂ ਸਜ਼ਾ। ਉਹਨਾਂ ਸਜ਼ਾਵਾਂ ਜੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੇ ਪਰਚੇ ਪਾ ਕੇ ਲੋਕਾਂ ਨੂੰ ਅੰਦਰ ਕੀਤਾ, ਅੱਜ ਸਕੂਟਰ ਤੇ ਜਾਣ ਜੋਗਰੇ ਨੇ। ਕਾਂਗਰਸ ਦੀ ਸਰਕਾਰ ਨੇ ਵੀ ਇਸੇ ਤਰ੍ਹਾਂ ਕੀਤਾ, ਸੋ ਉਹਨਾਂ ਦਾ ਵੀ ਬੁਰਾ ਹਾਲ ਹੈ। ਤੇ ਜੇ ਇਸੇ ਤਰ੍ਹਾਂ ਇਸ ਤਰ੍ਹਾਂ ਦਾ ਕੰਮ ਆਪਾਂ ਕਰਦੇ ਰਹੇ, ਪਬਲਿਕ ਤੋਂ ਤਾਂ ਆਪਾਂ ਸਹਿਯੋਗ ਮੰਗਦੇ ਹਾਂ, ਪਬਲਿਕ ਨੇ ਤਾਂ ਆਪਾਂ ਨੂੰ ਬਣਾਇਆ, ਆਪਾਂ ਪਬਲਿਕ ਦੇ ਸਰਾਣੇ ਫਰੋਲੀ ਜਾਂਦੇ ਹਾਂ, ਆਪਾਂ ਚਾਹ ਦੀਆਂ ਪਤੀਲੀਆਂ ਫਰੋਲੀ ਜਾਂਦੇ ਹਾਂ, ਮਤਲਬ ਕੋਈ ਬਹੁਤੀ ਸਿਆਣਪ ਨਹੀਂ ਹੈ।
ਜੀ ਡਾਕਟਰ ਸਾਹਿਬ, ਸਿਆਣਪ ਤਾਂ ਨਹੀਂ ਹੈ, ਪਰ ਜਿਹੜੇ ਉਹ ਨੌਜਵਾਨ ਅੰਦਰ ਹੋਏ ਨੇ, ਦੇਖੋ ਕਈ ਤਾਂ ਹਜੇ ਤੱਕ ਵਿਚਾਰੇ ਬਾਹਰ ਹੀ ਨਹੀਂ ਆਏ, ਪਰ ਸਰਕਾਰਾਂ ਸੋਚਦੀਆਂ ਹੀ ਨਹੀਂ। ਇੱਕ ਮਿੰਟ
ਸਰਕਾਰਾਂ ਉੱਥੇ ਜਾਂਦੀਆਂ ਨਹੀਂ ਜੀ, ਜੇ ਤਾਂ ਸਰਕਾਰਾਂ ਜਾਂਦੀਆਂ ਹੁਣ ਉਹਨਾਂ ਦੇ ਦੁੱਖ ਪੁੱਛਦੀਆਂ ਹੁਣ, ਪਤਾ ਲੱਗਿਆ ਹਕੀਕਤ ਕੀ ਹੈ, ਕਿਉਂਕਿ ਫੈਸਲਾ ਸੁਣਾਉਣ ਵੇਲੇ ਜਦ ਮਾਨਯੋਗ ਜੱਜ ਸਾਹਿਬ ਵੀ ਉਹ ਤਾਂ ਹਕੀਕਤ ਉਹਦੀ ਫੀਡਬੈਕ ਲੈਂਦੇ ਨਹੀਂ ਹਨ।
ਇੱਕ ਮਿੰਟ ਡਾਕਟਰ ਸਾਹਿਬ, ਡਾਕਟਰ ਸਾਹਿਬ ਮਾਫੀ ਚਾਹੁੰਦਾ, ਸ਼ਰਮਾ ਜੀ ਆ ਗਏ, ਇਹ ਵੀ ਸੁਣੋ, ਤੁਹਾਡੀ ਗੱਲ ਸੁਣ ਰਹੇ ਹੋਣੇ ਤਾਂ ਹੀ ਇਹਨਾਂ ਨੇ ਫੋਨ ਲਾਇਆ। ਤੁਸੀਂ ਇਹ ਹਾਂਜੀ ਸ਼ਰਮਾ ਜੀ, ਹੈਲੋ।
ਹਾਂਜੀ ਹਾਂਜੀ।
ਹੈਲੋ।
ਹਾਂ ਸ਼ਰਮਾ ਜੀ, ਡਾਕਟਰ ਸਾਹਿਬ ਸੁਣ ਰਹੇ ਨੇ, ਕੀ ਕਹਿਣਾ ਚਾਹੋਗੇ?
ਹਾਂ, ਹਮੇਸ਼ਾ ਸਹੀ ਬੋਲਦੇ ਹੁੰਦੇ ਆ। ਇਹ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਤਿੰਨ ਸਾਲ ਦੇ ਵਿੱਚ ਕਰਿਆ ਨਸ਼ੇ ਦਾ ਜਾਂ ਕਿਤੇ ਨਾ ਕਿਤੇ ਨਸ਼ਾ ਤਸਕਰਾਂ ਨੂੰ ਬੜਾਵਾ ਦਿੱਤਾ, ਆਮ ਆਦਮੀ ਪਾਰਟੀ ਦੀ ਨਹੀਂ, ਪਿਛਲੀਆਂ ਸਰਕਾਰਾਂ ਦੇ ਕੰਡੇ ਬੀਜੇ ਹੋਏ ਆ ਸੋਢੀ ਸਾਹਿਬ ਇਹ।
ਜੀ।
ਲੇਕਿਨ ਇਹ ਕੰਡੇ ਕਦੋਂ ਚੁਗੇ ਜਾਣਗੇ ਜਾਂ ਕਿਵੇਂ ਚੁਗੇ ਜਾਣਗੇ, ਸਵਾਲ ਤਾਂ ਇਹ ਬਣਦਾ ਹੈ ਜੀ। ਆਮ ਆਦਮੀ ਪਾਰਟੀ ਸਰਕਾਰ ਵੀ ਜਿਹੜੀ ਆਪਣੀ ਕੋਸ਼ਿਸ਼ ਕਰ ਰਹੀ ਆ, ਬਹੁਤ ਕੋਸ਼ਿਸ਼, ਮਤਲਬ ਜਿਹਨੂੰ ਕਹਿੰਦੇ ਨੇ ਗਰਾਊਂਡ ਜ਼ੀਰੋ ਤੇ ਜਾ ਕੇ ਵੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਕੋਸ਼ਿਸ਼ ਅਸਫਲ ਰਹਿੰਦੀ ਹੈ ਜੀ। ਕਿਤੇ ਨਾ ਕਿਤੇ ਉਸ ਚੀਜ਼ ਦਾ ਫਿਰ ਬੜਾਵਾ ਰਹਿੰਦਾ ਹੀ ਰਹਿੰਦਾ।
ਜੀ ਸ਼ਰਮਾ ਜੀ, ਮੈਂ ਮੈਂ ਮੰਨਦਾ ਕਿ ਸਰਕਾਰਾਂ ਪਿੱਛੋਂ ਤੋਂ ਨਸ਼ਾ ਚੱਲ ਰਿਹਾ, ਡਾਕਟਰ ਸਾਹਿਬ ਵੀ ਸਹੀ ਕਹਿ ਰਹੇ ਨੇ, ਪਰ ਹਾਂ ਇੱਕ ਸਰਕਾਰ ਨੇ ਇੱਕ ਕਦਮ ਤਾਂ ਚੱਕਿਆ ਨਾ। ਦੇਖੋ ਚਾਹੇ ਪੀਲਾ ਪੰਜਾ ਚੱਲਿਆ, ਹਾਂ ਠੀਕ ਹੈ, ਉਹ ਵੱਡੇ ਮੱਛੀਆਂ ਦੇ ਉੱਪਰ ਨਹੀਂ ਕਾਬੂ ਹੋਏ ਜਾਲ ਪਿਆ, ਪਰ ਸ਼ੁਰੂਆਤ ਤਾਂ ਹੋਈ ਹੈ ਨਾ।
ਸੋਢੀ ਸਾਹਿਬ ਬਿਲਕੁਲ ਹੋਈ ਹੈ। ਅਸੀਂ ਮੈਂ ਉਹੀ ਤਾਂ ਮੈਂ ਗੱਲ ਕਹਿ ਰਿਹਾ ਵੀ ਅਸੀਂ ਇਹ ਨਹੀਂ ਕਹਿੰਦੇ ਵੀ ਆਮ ਆਦਮੀ ਪਾਰਟੀ ਗਰਾਊਂਡ ਜ਼ੀਰੋ ਤੇ ਜਾ ਕੇ ਇਸ ਚੀਜ਼ ਦਾ ਨਿਪਟਾਰਾ ਨਹੀਂ ਕਰਨਾ ਚਾਹੁੰਦੀ ਜਾਂ ਨਹੀਂ ਕਰ ਰਹੀ, ਕਰ ਰਹੀ ਹੈ, ਲੇਕਿਨ ਕੰਡੇ ਫਿਰ ਪੁੰਗਰ ਜਾਂਦੇ ਜੀ ਪਿੱਛੇ। ਹੁਣ ਜਿਨ੍ਹਾਂ ਦੇ ਮਕਾਨ ਢਾਏ ਜਾ ਰਹੇ ਹੈ, ਉਹ ਜਾ ਕੇ ਕੋਰਟ ਦੇ ਵਿੱਚ ਖੜੇ ਹੋ ਕੇ ਕੋਈ ਨਾ ਕੋਈ ਆਪਣਾ ਸਿਸਟਮ ਕੱਢ ਲਿਆਉਣਗੇ ਜੀ, ਫਿਰ ਇਹਨਾਂ ਚੀਜ਼ਾਂ ਤੇ ਰੋਕ ਲੱਗ ਜੂਗੀ, ਫਿਰ ਉਹ ਜੜ ਜਿਹੜੀ ਹੈ ਕਿਤੇ ਨਾ ਕਿਤੇ ਨਹੀਂ ਨਿਕਲਣੀ ਜੀ। ਜੜ ਨੂੰ ਕਿੱਦਾਂ ਕੱਢਣਾ ਸਰਕਾਰ ਦਾ ਫਰਜ਼ ਬਣਦਾ, ਉਸ ਚੀਜ਼ ਨੂੰ ਸੋਚ ਕੇ ਜੜ ਨੂੰ ਕੱਢਣ ਦੀ ਕੋਸ਼ਿਸ਼ ਕਰਨ ਜੀ।
ਸ਼ਰਮਾ ਜੀ ਕਹਿ ਅਹਿਮ ਸਵਾਲ ਕਰ ਰਿਹਾ ਦੋਨਾਂ ਤੋਂ, ਡਾਕਟਰ ਸਾਹਿਬ ਲਾਈਨ ਤੇ ਨੇ, ਤੁਸੀਂ ਪਹਿਲਾਂ ਸ਼ਰਮਾ ਜੀ ਜਵਾਬ ਦਿਓ। ਤਰਨ ਤਾਰਨ ਦੇ ਵਿੱਚ ਬੀਤੇ ਕੱਲ ਬੜਾ ਵਧੀਆ ਸਬ ਇੰਸਪੈਕਟਰ ਗਏ ਨੇ ਆਪਣੀ ਟੀਮ ਲੈ ਕੇ, ਬੜੇ ਵਧੀਆ ਪਿਆਰ ਨਾਲ ਗੱਲਬਾਤ ਕੀਤੀ ਹੈ ਉਹਨੇ, ਬਾਹਰ ਲੋਕਾਂ ਦੇ ਨਾਲ ਰੇਡ ਕਰਨ ਗਏ ਸੀ, ਉਹਨਾਂ ਨੇ ਆਮ ਲੋਕਾਂ ਨੂੰ ਇਕੱਠਾ ਕਰਕੇ ਪੁੱਛਿਆ ਵੀ ਤੁਹਾਡੇ ਬੱਚੇ ਖੜੇ ਆ, ਤੁਹਾਡੇ ਬੱਚੇ ਇੰਨੀ ਖਰਾਬ ਹੋਏਗੀ, ਤੁਸੀਂ ਕਿਉਂ ਰੋਕਦੇ ਨਹੀਂ? ਇੰਨੀ ਗੱਲ ਤੇ ਹੀ ਨਸ਼ਾ ਤਸਕਰ ਭੜਕ ਗਏ ਤੇ ਉਹਨਾਂ ਨੇ ਪੁਲਿਸ ਪਾਰਟੀ ਹਮਲਾ ਕਰਤਾ, ਦੋ ਪੁਲਿਸ ਮੁਲਾਜ਼ਮ ਗੰਭੀਰ ਜ਼ਖਮੀ ਨੇ।
ਸੋਢੀ ਸਾਹਿਬ, ਜਿਹੜੀ ਤੁਸੀਂ ਵੀਡੀਓ ਦੇਖ ਰਹੇ ਆ, ਉਹ ਵੀਡੀਓ ਤੋੜ ਭੰਨ ਤੋਂ ਬਾਅਦ ਦੀ ਹੈ ਜੀ।
ਜੀ।
ਪੁਲਿਸ ਬਾਅਦ ਦੇ ਵਿੱਚ ਆਈ ਹੈ। ਮੈਂ ਜਿਹੜੀ ਗੱਲ ਕਰਦਾ ਹੁੰਦਾ ਵੀ ਜਦੋਂ ਸਾਡੇ ਘਰ ਨੂੰ ਅੱਗ ਲੱਗਦੀ ਹੈ, ਸਾਨੂੰ ਅੱਗ ਦਿਖਦੀ ਹੈ, ਪੁਲਿਸ ਦੀ ਗੱਡੀ ਤੋੜੀ ਗਈ, ਪੁਲਿਸ ਤੇ ਹਮਲਾ ਹੋਇਆ, ਪੁਲਿਸ ਜਾ ਕੇ ਇੱਕ ਸਕਿੰਟ ਦੇ ਵਿੱਚ ਐਸਐਸਓ ਐਸਐਚਓ ਸਾਹਿਬ ਚਲੇ ਗਏ ਜੀ।
ਜੀ।
ਮਤਲਬ ਜੇ ਆਮ ਕਿਸੇ ਵਿਅਕਤੀ ਨਾਲ ਕੋਈ ਗੱਲਬਾਤ ਹੁੰਦੀ ਹੋਵੇ ਤਾਂ ਉਹ ਕਿਤੇ ਨਾ ਕਿਤੇ ਜਿਹੜੀ ਉਹਦੀ ਸ਼ਿਕਾਇਤ ਉਹ ਵੀ ਨਹੀਂ ਲਿਖੀ ਜਾਂਦੀ ਜੀ। ਪੁਲਿਸ ਆਈ ਹੈ ਪੁਲਿਸ,
ਜੀ ਸਹੀ ਗੱਲ ਹੈ, ਉਹ ਮੈਂ ਤੁਹਾਡੇ ਤੁਹਾਡੇ ਕੇਸ ਦੇਖ ਚੁੱਕਿਆ।
ਹਾਂ ਬਿਲਕੁਲ, ਉਹੀ ਤਾਂ ਅਸੀਂ ਕਹਿੰਦੇ ਵੀ ਗਰਾਊਂਡ ਜ਼ੀਰੋ ਤੇ ਜਾ ਕੇ ਸਰਕਾਰ ਨੂੰ ਕਿਆ ਸੋਚਣ ਦੀ ਜ਼ਰੂਰਤ ਆ। ਪਹਿਲਾਂ ਤਾਂ ਜਿਹੜੇ ਰਾਜਨੀਤਿਕ ਲੋਕ ਤਸਕਰੀ ਦਾ ਕੰਮ ਕਰਦੇ ਆ, ਦੇਖੋ ਅਸੀਂ ਕਿਸੇ ਦੇ ਵਿਰੁੱਧ ਕੋਈ ਸਾਡੇ ਕੋਲ ਸਬੂਤ ਨਹੀਂ, ਅਸੀਂ ਕਹਿ ਨਹੀਂ ਸਕਦੇ, ਲੇਕਿਨ ਜਦ ਤੱਕ ਪ੍ਰੈਸ਼ਰ ਨਹੀਂ ਹੁੰਦਾ, ਰਾਜਨੀਤਿਕ ਪ੍ਰੈਸ਼ਰ ਨਹੀਂ ਹੁੰਦਾ, ਜਦ ਤੱਕ ਜਿਹੜਾ ਤਸਕਰ ਉਹ ਤਸਕਰੀ ਨਹੀਂ ਕਰ ਸਕਦਾ। ਮੈਂ ਕੋਰੇ ਕਾਗਜ਼ ਤੇ ਲਿਖ ਕੇ ਲਿਖ ਕੇ ਦੇ ਦਿੰਦਾ ਜੀ।
ਇੱਕ ਮਿੰਟ ਅਰਜਿੰਦਰ ਜੀ ਕਾਫੀ ਸਮੇਂ ਤੋਂ ਹੋਲਡ ਤੇ ਨੇ, ਤੁਸੀਂ ਸੁਣਿਓ ਇਹ ਕੀ ਕਹਿੰਦੇ ਨੇ, ਤੁਹਾਡਾ ਸਵਾਲ ਅਰਜਿੰਦਰ ਜੀ ਜਵਾਬ ਲੈਣਾ। ਅਰਜਿੰਦਰ ਜੀ ਬਹੁਤ ਵੱਡੀ ਗੱਲ ਕਰ ਰਹੇ ਨੇ ਸਰ ਸ਼ਰਮਾ ਜੀ। ਹੈਲੋ ਸ਼ਰਮਾ ਜੀ ਲਾਈਨ ਤੋਂ ਕੱਟ ਗਏ। ਸ਼ਰਮਾ ਜੀ ਆਖਿਰ ਚ ਕੀ ਕਹਿਣਾ ਚਾਹੋਗੇ ਵੀ ਜੋ ਕਦਮ ਚੱਕੇ ਜਾ ਰਹੇ ਸਹੀ ਹੈ ਜਾਂ ਗਲਤ?
ਨਹੀਂ ਨਹੀਂ, ਕਦਮ ਬਿਲਕੁਲ ਸਹੀ ਚੱਕੇ ਹੋਏ ਆ। ਕਦਮ ਸਰਕਾਰ ਆ, ਮਾਨ ਸਾਹਿਬ ਆ ਜਿਹੜੀ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੇ ਹਿੱਤ 'ਚ ਸੋਚਦੀ। ਅਸੀਂ ਜੋ ਮਰਜ਼ੀ ਕਹੀ ਜਾਈਏ, ਅਸੀਂ ਲੱਤਾਂ ਖਿੱਚਣ ਨੂੰ ਬਹੁਤ ਹੁੰਨੇ ਆ, ਲੇਕਿਨ ਅਗਰ ਅਸੀਂ ਉਸ ਸੀਟ ਤੇ ਬੈਠ ਕੇ ਜਾ ਕੇ ਦੇਖੋਗੇ, ਉਸ ਸੀਟ ਤੇ ਬੈਠ ਕੇ ਕੰਮ ਹੋ ਰਿਹਾ, ਮਾਨ ਸਾਹਿਬ ਦੇ ਹਿਸਾਬ ਨਾਲ ਕੰਮ ਹੋ ਰਿਹਾ, ਲੇਕਿਨ ਜਿਹੜੀ ਚੀਜ਼ ਨੂੰ ਅਸੀਂ ਹੱਥ ਪਾਉਂਦੇ ਹਾਂ ਜਾਂ ਜਿਹੜੀ ਚੀਜ਼ ਨੂੰ ਸਰਕਾਰ ਹੱਥ ਪਾਉਂਦੀ ਆ, ਉਹ ਤੋਂ ਯੂ ਟਰਨ ਹੋ ਜਾਂਦਾ ਜਾਂ ਫਿਰ ਕੋਈ ਨਾ ਕੋਈ ਅਗਲਾ ਕੋਰਟ ਦਾ ਸਿਸਟਮ ਲਿਆ ਕੇ ਖੜਾ ਹੋ ਜਾਂਦਾ।
ਜੀ
ਕਹਿਣ ਦਾ ਮਤਲਬ ਕੰਡੇ ਫੇਰ ਪੁੰਗਰਦੇ ਰਹਿੰਦੇ ਆ, ਕੰਡੇ ਨਾ ਪੁੰਗਰਨਾ।
ਸ਼ਰਮਾ ਜੀ, ਮੈਂ ਇਹ ਕਹਿਣਾ ਚਾਹੁੰਦਾ, ਦੇਰ ਆਏ ਦਰੁਸਤ ਆਏ। ਅੱਜ ਤੋਂ ਪਹਿਲਾਂ ਕਦੇ ਐਜੇ ਐਕਸ਼ਨ ਨਹੀਂ ਹੋਏ। ਤੁਹਾਡੇ ਵੀ ਬੱਚੇ ਐ ਘਰੇ, ਮੇਰੇ ਵੀ ਐ, ਸਭ ਦੇ ਬੱਚੇ ਨੇ। ਅੱਜ ਸਾਡੇ ਬੱਚੇ ਬਾਹਰ ਨਹੀਂ ਨਿਕਲ ਸਕਦੇ ਘਰਾਂ ਤੋਂ, ਇੰਨਾ ਨਸ਼ਾ ਹੋ ਗਿਆ ਪੰਜਾਬ 'ਚ।
ਬਿਲਕੁਲ, ਦੇਖੋ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹ ਤੁਸੀਂ ਸ਼ਰੇਆਮ ਵੀਡੀਓ ਦੇ ਵਿੱਚ ਦੇਖਦੇ ਹੋ ਕਿਵੇਂ ਤੜਫ ਰਹੇ ਆ ਜੀ।
ਜੀ
ਹੈ ਮੇਰੇ ਬੇਟੇ ਨੂੰ ਮਰਾ ਦੂੰਗੇ ਤੁਸੀਂ, ਮੇਰਾ ਬੇਟਾ, ਤੁਸੀਂ ਲੋਕਾਂ ਦੇ ਬੇਟੇ ਮਰਾ ਦਿਓ, ਜਦੋਂ ਤੁਹਾਡੇ ਬੇਟੇ ਦੀ ਗੱਲ ਆਉਂਦੀ ਹੈ ਫਿਰ ਤੁਹਾਡਾ ਬੇਟਾ ਬੇਟਾ ਹੋ ਗਿਆ ਜੀ।
ਜੀ
ਤੇ ਨਸ਼ਾ ਵੇਚਣ ਵਾਲੇ ਅਗਰ ਸੋਚ ਲੈਣ ਵੀ ਸਾਡੀ ਜਨਰੇਸ਼ਨ ਕਿੱਧਰ ਨੂੰ ਜਾ ਰਹੀ ਆ, ਉਹਨਾਂ ਨੇ ਤਾਂ ਆਪਣੇ ਬੱਚੇ ਲਾਏ ਹੋਏ ਅੱਗੇ ਨਸ਼ਾ ਵੇਚਣ ਤੇ, ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਛੋਟੇ ਛੋਟੇ ਬੱਚੇ ਕੁੜੀਆਂ ਵੇਚ ਰਹੇ ਆ ਜੀ, ਬੱਚਿਆਂ ਦੇ ਹਿਸਾਬ ਨਾਲ ਲੋਕ ਵੀ ਲੈ ਲੈਂਦੇ ਆ ਜੀ।
ਜੀ।
ਕਹਿਣ ਦਾ ਮਤਲਬ ਇਹ ਹੈ ਵੀ ਹਰ ਇੱਕ ਦੇ ਬੱਚੇ ਨੂੰ ਬੱਚਾ ਅਗਰ ਉਹੀ ਨਸ਼ਾ ਵੇਚਣ ਵਾਲੀ ਸਮਝ ਲੈਣ, ਫਿਰ ਤਾਂ ਇਹ ਕਿਤੇ ਨਾ ਕਿਤੇ ਕੋਹੜ ਵੱਢਿਆ ਜਾਵੇ, ਕਿਉਂਕਿ ਪੈਸੇ ਦੀ ਹੋੜ ਲੱਗੀ ਤੇ ਪੈਸਾ ਵੱਧ ਤੋਂ ਵੱਧ ਅਸੀਂ ਕਿੰਨਾ ਕਮਾ ਲਈਏ ਜੀ।
ਚਲੋ ਸ਼ਰਮਾ ਜੀ, ਡਾਕਟਰ ਸਾਹਿਬ ਫਿਰ ਆ ਗਏ ਨੇ, ਡਾਕਟਰ ਸਾਹਿਬ ਨੂੰ ਫਿਰ ਲੈ ਲੈਣਾ ਲਾਈਨ ਤੇ ਰਿਓ ਰਿਓ ਨਾਲ। ਜੀ ਡਾਕਟਰ ਸਾਹਿਬ, ਫੋਨ ਕੱਟ ਗਿਆ ਸੀ। ਹੈਲੋ।
ਹਾਂਜੀ
ਹਾਂ ਡਾਕਟਰ ਸਾਹਿਬ, ਫੋਨ ਕੱਟ ਗਿਆ ਸੀ। ਸ਼ਰਮਾ ਜੀ ਕਹਿ ਰਹੇ ਨੇ ਕਿ ਛੋਟੇ ਬੰਦੇ ਫੜੇ ਜਾ ਰਹੇ ਨੇ, ਵੱਡੇ ਨਹੀਂ, ਤਾਂ ਸਰਕਾਰ ਦਾ ਕੰਮ ਸ਼ਲਾਘਾਯੋਗ ਹੈ, ਕੰਮ ਸਹੀ ਕਰ ਰਿਹਾ, ਦੇਰ ਆਏ ਦਰੁਸਤ ਆਏ।
ਹਾਂਜੀ ਹਾਂਜੀ ਹਾਂਜੀ। ਦੇਖੋ, ਕਾਰਵਾਈ ਤਾਂ ਠੀਕ ਹੈ ਵੀ ਕਾਰਵਾਈ ਹੋਣੀ ਚਾਹੀਦੀ ਹੈ। ਗੱਲ ਕਰ ਵੀ ਜਿਹੜਾ ਕਾਰਨ ਕੀ ਹੈ ਨਾ ਜੀ, ਅਸਲ ਜਿਹੜੀ ਪੁਆੜੇ ਦੀ ਜੜ੍ਹ ਉਹ ਸਾਡੇ ਸੰਵਿਧਾਨ ਦੇ ਵਿੱਚ ਸਰਦਾਰ ਮਨਮੋਹਨ ਸਿੰਘ ਨੇ ਦੋ ਹਜ਼ਾਰ ਨੌ ਦੇ ਵਿੱਚ ਕੀਤਾ ਹੋਇਆ। ਜੇ ਉਹ ਦੇ ਵਿੱਚ ਅਮੈਂਡਮੈਂਟ ਹੋ ਕੇ ਪਹਿਲਾਂ ਵਾਜਪਾਈ ਸਾਹਿਬ ਵਾਲੀ ਦੋ ਹਜ਼ਾਰ ਇੱਕ ਵਾਲੀ ਇੱਕ ਹਜ਼ਾਰ ਪਚਵੰਜਾ ਨੰਬਰ ਹੈ ਜਿਹੜਾ ਨੋਟੀਫਿਕੇਸ਼ਨ ਵੀਹ ਗਿਆਰਾਂ ਦੋ ਹਜ਼ਾਰ ਇੱਕ ਨੂੰ ਪੇਸ਼ ਕੀਤਾ ਸੀਗਾ, ਜੇ ਉਸ ਨੂੰ ਲਾਗੂ ਕੀਤਾ ਜਾਵੇ ਤਾਂ ਜਿਹੜੀ ਸਾਡੀ ਇਹ ਸਮੱਸਿਆ ਹੈ, ਇਹ ਸਾਡੀ ਸਮੱਸਿਆ ਹੱਲ ਹੁੰਦੀ ਹੈ। ਸਾਡੇ ਦੇਸ਼ ਦੇ ਉੱਤੋਂ ਨਸ਼ੇ ਦਾ ਟੈਗ ਲਹਿੰਦਾ। ਪੰਜਾਬ ਦੇ ਵਿੱਚ ਇੰਨਾ ਨਸ਼ਾ ਨਹੀਂ ਹੈ ਜਿੰਨਾ ਬਦਨਾਮ ਕੀਤਾ ਜਾ ਰਿਹਾ। ਪੰਜਾਬ ਨੂੰ ਤੇ ਪੰਜਾਬੀਅਤ ਨੂੰ ਤੇ ਪੰਜਾਬ ਦੀ ਮਿੱਟੀ ਨੂੰ, ਪੰਜਾਬ ਦੇ ਅਨਾਜ ਨੂੰ, ਪੰਜਾਬ ਦੇ ਪਾਣੀ ਨੂੰ ਪਤਾ ਨਹੀਂ ਕੀ ਨਜ਼ਰ ਲੱਗ ਗਈ ਇਹਦੇ ਉੱਤੇ। ਲੋਕ ਵੈਸੇ ਸਿਆਸਤਾਂ ਕਰੀ ਜਾਂਦੇ ਨੇ ਸਾਡੇ ਪੰਜਾਬੀ ਲੋਕ ਵੀ। ਪਿਛਲੇ ਦਿਨਾਂ ਦੇ ਵਿੱਚ ਉੱਤਰਾਖੰਡ ਦੇ ਵਿੱਚ ਰੇਡ ਮਾਰੀ ਹੈ ਉੱਨੀ ਹਜ਼ਾਰ ਏਕੜ ਸਰ, ਇੱਕ ਜਨਵਰੀ ਤੋਂ ਲੈ ਕੇ ਅਠਾਈ ਜਨਵਰੀ ਤੱਕ, ਫਰਵਰੀ ਤੱਕ ਉੱਨੀ ਹਜ਼ਾਰ ਏਕੜ ਖਸਖਸ ਅਫੀਮ ਦੀ ਖੇਤੀ ਉਹਨਾਂ ਨੇ ਵਾਹੀ ਹੈ। ਉਹਨਾਂ ਨੇ ਇੰਨੇ ਪਰਚੇ ਨਹੀਂ ਦਿੱਤੇ ਜਿੰਨੇ ਆਪਣੇ ਦਿੱਤੇ। ਆਪਣੇ ਅੱਠ ਕਿਲੋ ਚਿੱਟਾ ਫੜਿਆ ਹੁਣ ਤੱਕ ਆਪਣੇ ਇਹ ਦੋ ਦਿਨਾਂ ਦੇ ਵਿੱਚ ਅੱਠ ਕਿਲੋ ਚਿੱਟਾ ਫੜਿਆ, ਤਿੰਨ ਹਜ਼ਾਰ ਤਿੰਨ ਸੌ ਬੰਦੇ ਦੇ ਉੱਤੇ ਪਰਚਾ ਦਿੱਤਾ, ਪਰ ਉੱਥੇ ਉੱਨੀ ਹਜ਼ਾਰ ਏਕੜ ਖਸਖਸ ਦੀ ਖੇਤੀ, ਪੋਸਤ ਦੀ ਖੇਤੀ ਫੜੀ ਹੈ, ਇੱਕ ਸੌ ਨੱਬੇ ਬੰਦਿਆਂ ਤੇ ਪਰਚਾ ਦਿੱਤਾ।
ਸ਼ਰਮਾ ਜੀ, ਸੌਰੀ
ਮਤਲਬ ਇਹ ਜਿਹੜਾ ਸਿਸਟਮ ਹੈ ਇਹ ਪਰਚਾਵਾਦ ਦੇ ਉੱਤੇ ਪਰਚਾਵਾਦ ਭਾਰੂ ਹੈ।
ਡਾਕਟਰ ਸਾਹਿਬ, ਡਾਕਟਰ ਸਾਹਿਬ ਇੱਕ ਅਹਿਮ ਡਾਕਟਰ ਸਾਹਿਬ ਇੱਕ ਅਹਿਮ ਸਵਾਲ। ਡਾਕਟਰ ਸਾਹਿਬ, ਤੁਹਾਡੀ ਲਾਈਨ ਹੈ ਡਾਕਟਰ ਦੀ, ਇੱਕ ਅਹਿਮ ਸਵਾਲ। ਜੇਕਰ ਪੰਜਾਬ ਤੋਂ ਮੈਂ ਵੀ ਤੁਸੀਂ ਅਪੀਲ ਕਰੋਗੇ ਪੰਜਾਬ ਸਰਕਾਰ ਨੂੰ ਸਾਡੇ ਚੈਨਲ ਮਾਧਿਅਮ ਰਾਹੀਂ, ਜੇ ਦਰਸ਼ਕਾਂ ਤੋਂ ਵੀ ਕਮੈਂਟ ਲਾਂਗਾ ਕਿ ਜਿਹੜੀ ਅਫੀਮ ਦੀ ਖੇਤੀ ਹੈ ਜਾਂ ਪੋਸਤ ਦੀ ਖੇਤੀ, ਉਹ ਪੰਜਾਬ ਨੂੰ ਅੱਜ ਲੋੜ ਹੈ ਉਹਦੀ, ਕਿਉਂਕਿ ਨੌਜਵਾਨ ਸਾਡੇ ਟੀਕੇ ਲਾ ਕੇ ਰੋਜ਼ ਮਰ ਰਹੇ ਨੇ।
ਕਿਉਂਕਿ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਤਾਂ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਜੀ ਇਹ ਅਮਰੀਕਾ ਵੱਲੋਂ ਉੱਨੀ ਸੌ ਇਕਾਹਠ ਦੇ ਵਿੱਚ ਇੱਕ ਨੋਟ ਇੱਕ ਮਤਲਬ ਮਤਾ ਪਾਸ ਕੀਤਾ ਗਿਆ ਸੀ, ਜਿਹਦੇ ਉੱਤੇ ਉਹਨਾਂ ਨੇ ਖਸਖਸ ਦੀ ਖੇਤੀ ਦੇ ਉੱਤੇ ਪਾਬੰਦੀ ਲਾਤੀ। ਉਹ ਫੀਮ ਆਪਾਂ ਤੋਂ ਆਪ ਲੈ ਜਾਂਦੇ ਨੇ, ਆਪਾਂ ਤੋਂ ਦਸ ਹਜ਼ਾਰ ਰੁਪਏ ਕਿਲੋ ਲੈਂਦੇ ਨੇ, ਆਪਾਂ ਨੂੰ ਸਾਢੇ ਚਾਰ ਲੱਖ ਰੁਪਏ ਦੇ ਪੰਤਾਲੀ ਓਪੀਓਡ ਉਸੇ ਕਿਲੋ ਦੇ ਬਣਾ ਕੇ ਸਾਢੇ ਚਾਰ ਲੱਖ ਰੁਪਏ ਆਪਾਂ ਤੋਂ ਪੇਮੈਂਟ ਕਰਦੇ ਨੇ। ਇਸ ਕਰਕੇ ਜਿਹੜਾ
ਡਾਕਟਰ ਸਾਹਿਬ, ਜਿਹੜਾ ਹਾਈ ਕੋਰਟ ਦਾ ਰੁਖ ਤੈਅ ਕੀਤਾ ਹੈ, ਮਾਫੀ ਚਾਹੁੰਦਾ ਉਹ ਮੁੱਦੇ ਤੇ ਆਉਣਾ, ਜਿਹੜਾ ਹਾਈ ਕੋਰਟ ਦਾ ਰੁਖ ਤੈਅ ਕੀਤਾ ਨਸ਼ਾ ਤਸਕਰਾਂ ਦਾ, ਕੀ ਹਾਈ ਕੋਰਟ ਸਪੋਰਟ ਕਰੇਗਾ ਇਹਨਾਂ ਦੀ?
ਦੇਖੋ ਜੀ, ਹਾਈ ਕੋਰਟ ਜੇ ਉਹ ਗੱਲ ਉਹਨਾਂ ਦੀ ਗੱਲ ਚ ਹਾਈ ਕੋਰਟ ਵੈਸੇ ਸਿੱਧੀ ਸਪੋਰਟ ਨਹੀਂ ਹੁੰਦੀ ਜਾਂ ਕਿਸੇ ਦੇ ਸਿੱਧੀ ਖਿਲਾਫ ਨਹੀਂ ਹੁੰਦੀ, ਉਹ ਤੱਥਾਂ ਦੇ ਆਧਾਰ ਤੇ ਦੇਖਣਗੇ ਉਹਨਾਂ ਨਾਲ ਕਿੱਥੇ ਬੇਇਨਸਾਫੀ ਹੋ ਰਹੀ ਹੈ।
ਜੀ।
ਜੇ ਕਿਤੇ ਬੇਇਨਸਾਫੀ ਮਾਨਯੋਗ ਹਾਈ ਕੋਰਟ ਨੂੰ ਮਹਿਸੂਸ ਹੋਊਗੀ ਤਾਂ ਉਹ ਲਾਜ਼ਮੀ ਉਹਨਾਂ ਦਾ ਪੱਖ ਲੈਣਗੇ, ਤੇ ਜੇ ਕਿਤੇ ਧੱਕਾ ਨਾ ਹੁੰਦਾ ਹੋਇਆ ਤਾਂ ਉਹਨਾਂ ਦੇ ਉਹਨਾਂ ਦੀ ਜਿਹੜੀ ਪਟੀਸ਼ਨ ਹੈ ਉਹਨੂੰ ਰਿਜੈਕਟ ਵੀ ਕਰਨਗੇ।
ਚਲੋ ਰਜਿੰਦਰ ਜੀ, ਤੁਸੀਂ ਆਪਣਾ ਕੀਮਤੀ ਸਮੇਂ ਸਾਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ sir.
Thank you sir.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਮਾਨਸਾ ਤੋਂ ਰਜਿੰਦਰ ਜੀ ਤੇ ਵੀ ਸਾਡੇ ਪੱਤਰਕਾਰ ਸੰਜੀਵ ਸ਼ਰਮਾ ਜੀ ਵੀ ਆ ਗਏ ਸੀ। ਤੇ ਜਿਹੜਾ ਗੱਲ ਇਹ ਹੈ ਕਿ ਸਾਡਾ ਜਿਹੜਾ ਅੱਜ ਦਾ ਮੁੱਦਾ ਸੀ ਵੀ ਨਸ਼ਾ ਤਸਕਰਾਂ ਤੇ ਜਿਹੜੀ ਕਾਰਵਾਈ ਕੁਝ ਦਿਨਾਂ ਤੋਂ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਦੇ ਵੱਲੋਂ, ਖਾਸ ਕਰ ਪੰਜਾਬ ਪੁਲਿਸ ਦੇ ਵੱਲੋਂ, ਜਿਸ ਦੇ ਅਸੀਂ ਕਈ ਵੀਡੀਓ ਵੀ ਤੁਹਾਨੂੰ ਦਿਖਾ ਚੁੱਕੇ ਹਾਂ। ਪਰ ਹੁਣ ਇੱਕ ਕੱਲ ਜਿਹੜੀ ਨਵੀਂ ਖਬਰ ਆਈ ਹੈ ਕਿ ਤਰਨ ਤਾਰਨ ਦੇ ਵਿੱਚ ਪੰਜਾਬ ਪੁਲਿਸ ਦੀ ਟੀਮ ਜਾਂਦੀ ਹੈ ਰੇਡ ਕਰਨ, ਤਾਂ ਉੱਥੇ ਪੰਜਾਬ ਪੁਲਿਸ ਦੇ ਉੱਪਰ ਨਸ਼ਾ ਤਸਕਰਾਂ ਵੱਲੋਂ ਹਮਲਾ ਕਰ ਦਿੱਤਾ ਗਿਆ। ਤੇ ਸਭ ਤੋਂ ਵੱਡੀ ਅਪਡੇਟ ਇਹ ਆ ਚੁੱਕੀ ਹੈ ਜਿਹੜੀ ਅੱਜ ਸਵੇਰ ਦੀ ਹੈ ਕਿ ਨਸ਼ਾ ਤਸਕਰਾਂ ਨੇ ਰੁਖ ਤੈਅ ਕੀਤਾ ਹੈ ਹਾਈ ਕੋਰਟ ਦਾ ਵੀ ਸਾਡੇ ਘਰਾਂ ਦੇ ਪੀਲੇ ਪੰਜੇ ਕਿਉਂ ਚੱਲ ਰਹੇ ਨੇ। ਇਸ ਸਾਡੀ ਅੱਜ ਦੀ ਡਿਬੇਟ ਸੀ। ਹੁਣ ਦੇਖਾਂਗੇ ਕਿ ਹਾਈ ਕੋਰਟ ਦਾ ਕੱਲ ਕੀ ਡਿਸੀਜਨ ਹੋਣਾ ਇਸ ਦੇ ਉੱਪਰ, ਕਿਉਂਕਿ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ, ਕੱਲ ਹਾਈ ਕੋਰਟ ਦੇ ਵਿੱਚ ਦੁਬਾਰਾ ਜਵਾਬ ਦੇਣਾ ਪੰਜਾਬ ਸਰਕਾਰ ਨੇ। ਜਿਹੜੇ ਪੀਲੇ ਪੰਜੇ ਟੁੱਟ ਵੱਜੇ ਨੇ, ਮਕਾਨ ਟੁੱਟੇ ਨੇ, ਉਹ ਕਿਉਂ ਤੋੜੇ ਗਏ, ਕੀ ਕਾਰਨ ਸੀ, ਕੀ ਸਬੂਤ ਸੀ, ਕੀ ਤੱਥ ਸੀ ਸਰਕਾਰਾਂ ਕੋਲ ਤੇ ਪੁਲਿਸ ਕੋਲ। ਪਰ ਹਾਂ, ਜੇਕਰ ਗੱਲ ਕਰੀਏ ਨਸ਼ਾ ਤਸਕਰਾਂ ਦੀ ਤਾਂ ਇਹ ਵੀ ਗਲਤ ਹੈ ਕਿ ਜਿਹੜੇ ਪੁਲਿਸ ਵਾਲਾ ਇੱਕ ਇੰਨੇ ਪਿਆਰ ਨਾਲ ਸਮਝਾ ਰਿਹਾ ਉਹਨਾਂ ਦੇ ਉੱਪਰ ਅਟੈਕ ਕਰਨਾ, ਗੱਡੀਆਂ ਭੰਨਣੀਆਂ, ਇਹ ਵੀ ਕਾਨੂੰਨ ਦੀ ਸੀਮਾ ਤੋਂ ਬਾਹਰ ਹੈ। ਸੋ ਦੋਸਤੋ, ਤੁਸੀਂ ਕੀ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਜੇਕਰ ਨਸ਼ਾ ਖਤਮ ਹੋਵੇ ਤਾਂ ਪੰਜਾਬ ਪੁਲਿਸ ਜਿਹੜੀ ਮੁਹਿੰਮ ਸ਼ੁਰੂ ਹੋਈ ਹੈ ਇਹ ਇੱਦਾਂ ਚੱਲਦੀ ਰਹੇ ਜਾਂ ਨਹੀਂ? ਜੋ ਵੀ ਤੁਹਾਡਾ ਕਮੈਂਟ ਹੈ, ਤਰਕ ਹੈ, ਸਾਨੂੰ ਦੱਸਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜਾ ਨਸ਼ਾ ਅੱਜ ਘਰ ਘਰ ਦੇ ਬਾਹਰ ਵਿਕ ਰਿਹਾ, ਸਾਡੇ ਬੱਚਿਆਂ ਨੂੰ ਬਾਹਰ ਜਾਣ ਤੋਂ ਡਰ ਲੱਗਦਾ ਹੈ, ਉਹ ਉਹਨਾਂ ਦੀ ਜ਼ਿੰਦਗੀ ਆਉਣ ਵਾਲੇ ਸਮੇਂ 'ਚ ਖੁਸ਼ਹਾਲ ਹੋਵੇ। ਸੋ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਡਿਬੇਟ ਪ੍ਰੋਗਰਾਮ ਸੀਗਾ ਤੇ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਡਿਬੇਟ ਲੈ ਕੇ। ਉਦ ਤੱਕ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਦਿਓ।